ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਜਿਹੜੀ ਆ ਉਹ ਅ, ਲਾਗੂ ਕੀਤੀ ਹੈ। ਇਹਦੀ ਸ਼ੁਰੂਆਤ ਹੋ ਚੁੱਕੀ ਆ ਤੇ ਅਸੀਂ ਅ, ਸ- ਖੁਦ ਵੀ ਅ, ਦੇਖ ਰੇਖ ਕਰ ਰਹੇ ਹਾਂ ਪ੍ਰੋਪਰ, ਤੇ ਵਲੰਟੀਅਰਸ ਸਾਡੇ ਤੇ ਅ, ਸਰਕਾਰ ਦੇ ਅ, ਮੁਲਾਜ਼ਮ ਜਿਹੜੇ ਨੇ ਉਹ ਵੀ, ਤੇ ਅ, ਜਿੰਨੇ ਵੀ ਇਹਦੇ 'ਚ ਅ, ਜਿਹਨੇ ਡਿਊਟੀਆਂ ਲੱਗੀ ਇਨਵੋਲਵ ਲੋਕ ਨੇ, ਸਾਰੇ ਬੜੀ ਸ਼ਿੱਦਤ ਦੇ ਨਾਲ ਕੰਮ ਕਰ ਰਹੇ ਤੇ ਆਪਣੇ ਆਪ ਦੇ ਇੱਕ ਬਹੁਤ ਵਿਲੱਖਣ ਯੋਜਨਾ ਜਿਹੜੀ ਹੈ ਕਿ ਅ, ਵ- ਉਹ ਲਾਗੂ ਕੀਤੀ ਹੈ। ਪੂਰੇ ਦੇਸ਼ ਦੇ ਵਿੱਚ ਪਹਿਲਾ ਸੂਬਾ ਹੋਊਗਾ ਪੰਜਾਬ ਆਪਣਾ, ਜਿੱਥੇ ਸਾਰਿਆਂ ਦੇ ਲਈ ਅਸੀਂ ਇਲਾਜ ਜਿਹੜਾ ਫ੍ਰੀ ਕਰ ਦਿੱਤਾ ਹੈ। ਕੋਈ ਧਰਮ ਨਹੀਂ, ਕੋਈ ਜਾਤ ਨਹੀਂ, ਕੋਈ ਵਰਗ ਨਹੀਂ, ਕੋਈ ਸਪੈਸ਼ਲ ਕਲਾਸ ਨਹੀਂ, ਸਾਰਿਆਂ ਦੇ ਲਈ ਜਿਹੜਾ ਸਿਹਤ ਬੀਮਾ ਉਹ ਦਸ ਲੱਖ ਤੱਕ ਦਾ ਉਹ ਲਾਗੂ ਕਰ ਦਿੱਤਾ। ਤੁਸੀਂ ਪੰਜਾਬ ਦੇ ਹੋਣੇ ਚਾਹੀਦੇ ਹੋ, ਤੁਹਾਡਾ ਅ, ਆਧਾਰ ਕਾਰਡ ਇੱਥੇ ਦਾ ਹੋਵੇ ਤੇ ਤੁਹਾਡਾ ਵੋਟਰ ਕਾਰਡ ਇੱਥੇ ਦਾ ਹੋਵੇ ਤੇ ਤੁਸੀਂ ਉਹਦੇ ਉਹਦ- ਉਹਨੂੰ ਉਹਦੇ ਲਈ ਯੋਗ ਹੋ। ਤੇ ਕੈਸ਼ਲੈਸ ਸਕੀਮ ਜਿਹੜੀ ਉਹ ਸ਼ਾ- ਸ਼ੁਰੂ ਕੀਤੀ ਗਈ ਹੈ। ਤੇ ਇਹਦੇ ਚ ਤੁਸੀਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੂੰਗਾ ਕਿ ਜਾਓ, ਇਲਾਜ ਕਰਾਓ ਤੇ ਆਪਣਾ ਘਰੇ ਵਾਪਸ ਆ ਜਾਓ, ਪੈਸੇ ਕਿਤੇ ਤੁਹਾਡਾ ਪੈਸੇ ਲੱਗਣਾ। ਵੈਸੇ ਅਸੀਂ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਤੁਸੀਂ ਭਾਈ ਤੰਦਰੁਸਤ ਰਹੋ, ਇਲਾਜ ਦੀ ਲੋੜ ਨਾ ਪਵੇ, ਪਰ ਜੇ ਕਿਤੇ ਲੋੜ ਪੈ ਜਾਂਦੀ ਆ ਅ, ਤਾਂ ਤੁਸੀਂ ਤੁਹਾਡੇ ਲਈ ਮਾਨ ਸਰਕਾਰ ਖੜੀ ਹੈ। ਕਿਉਂਕਿ ਅਸੀਂ ਦੇਖਿਆ ਪਿਛਲੇ ਸਮਿਆਂ ਦੌਰਾਨ, ਹੁਣ ਵੀ ਦੇਖਦੇ ਹਾਂ, ਜੇ ਘਰ 'ਚ ਕੋਈ ਬਿਮਾਰ ਹੋ ਜੇ ਆਪਣਾ ਘਰ ਮੂਧਾ ਹੋ ਜਾਂਦਾ, ਕਿਉਂਕਿ ਅ, ਬਹੁਤ ਪੈਸਾ ਲੱਗ ਜਾਂਦਾ, ਅ, ਬਹੁਤ ਅ, ਜਿਹੜਾ ਖਰਚਾ ਆਉਂਦਾ ਇਲਾਜ ਦੇ ਉੱਤੇ।
ਜੀ।
ਸੋ ਇਸ ਕਰਕੇ ਮਾਨ ਸਾਹਿਬ ਨੇ ਜਿਹੜਾ ਇਹ ਉਪਰਾਲਾ ਕੀਤਾ, ਉਹਦੇ ਲਈ ਬਹੁਤ ਲੋਕਾਂ ਦਾ ਆਸ਼ੀਰਵਾਦ ਜਿਹੜਾ ਮਾਨ ਸਾਹਿਬ ਨੂੰ ਮਿਲਿਆ, ਸਾਨੂੰ ਵੀ ਆਸ਼ੀਰਵਾਦ ਸਰਕਾਰ ਨੂੰ ਮਿਲਦਾ। ਅਸ- ਅਸੀਂ ਕੱਲ ਜੋ ਲੋਕਾਂ 'ਚ ਜਾ ਕੇ ਆਏ, ਲੋਕਾਂ ਨੇ ਧੰਨਵਾਦ ਵੀ ਕੀਤਾ ਤੇ ਮੁੱਖ ਮੰਤਰੀ ਸਾਹਿਬ ਨੂੰ ਆਸ਼ੀਰਵਾਦ ਦਿੱਤਾ। ਤੇ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ ਆ ਕਿ ਆਪਾਂ ਸਾਰਿਆਂ ਲਈ ਇੱਕ ਬਰਾਬਰ ਹੋ ਕੇ ਚੱਲਣਾ ਹੈ, ਇਹ ਉਹਦੀ ਸੋ- ਉਹਨਾਂ ਦੀ ਸੋਚ ਦੇ ਮੁਤਾਬਕ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਲੋਕਾਂ ਨੇ ਚੁਣੀ ਸਰਕਾਰ, ਲੋਕਾਂ ਦਾ ਧੰਨਵਾਦ ਕਰਦੇ ਹਾਂ। ਮਾਨ ਸਾਹਿਬ ਬਿਲਕੁਲ ਉਸੇ ਸੋਚ ਨੂੰ ਅੱਗੇ ਲੈ ਕੇ ਚੱਲਦੇ ਹੋਏ ਸਾਰਿਆਂ ਦੇ ਲਈ ਇੱਕ ਬਰਾਬਰ ਦੇ ਨਾਲ ਕਾਰਡ ਬਣਾਏ ਜਾ ਰਹੇ ਨੇ ਤੇ ਕੋਈ ਕਿਸੇ ਨਾਲ ਭਾਈ ਭਤੀਜਾਵਾਦ ਨਹੀਂ ਕੀਤਾ ਜਾ ਰਿਹਾ। ਤਾਂ ਅਸੀਂ ਚਾਹੁੰਦੇ ਹਾਂ ਕਿ ਇਸ ਸਕੀਮ ਨੂੰ ਪੂਰੀ ਤਰ੍ਹਾਂ ਦੇ ਨਾਲ ਅ, ਅ, ਜਿਹੜਾ ਲਾਗੂ ਕਰੀਏ ਤੇ ਕੋਈ ਕੋਈ ਬੰਦਾ ਕੋਈ ਬੰਦਾ ਕਾਰਡ ਬਣਾਉਣ ਤੋਂ ਜਿਹੜਾ ਨਾ ਰਹਿ ਜਾਏ, ਉਹਦੇ ਲਈ ਅਸੀਂ ਸਾਰੇ ਜਣੇ ਲੱਗੇ ਹੋਏ ਹੈਗੇ ਆ।
ਸਰ, ਜਿੱਥੇ ਦੇਖਿਆ ਜੀ ਹਸਪਤਾਲਾਂ ਦੇ ਵਿੱਚ ਕਈ ਲੋਕਾਂ ਦਾ ਕਹਿਣਾ ਕਿ ਮੈਡੀਸਨ ਸਮੇਂ ਤੇ ਮਿਲਦੀ ਨਹੀਂ ਹੈਗੀ, ਇਹ ਵੀ ਦਿੱਕਤਾਂ ਆ ਰਹੀਆਂ, ਕੀ ਕਹਿਣਾ?
ਦੇਖੋ ਜੀ, ਪਹਿਲਾਂ ਦੇ ਨਾਲੋਂ ਬਹੁਤ ਸੁਧਾਰ ਹੋਇਆ। ਮੈਂ ਕੁਝ ਕੁ ਕਮੀਆਂ ਜਿਹੜੀ ਮੈਂ ਫਿਰ ਕਹਿੰਦਾ ਕਮੀਆਂ, ਮੈਂ ਹਮੇਸ਼ਾ ਤੁਹਾਡੇ ਨਾਲ ਜਦੋਂ ਵੀ ਗੱਲ ਕੀਤੀ ਬੋਲਦਾ ਕਿ ਕਮੀਆਂ ਜਦੋਂ ਤੱਕ ਆਪਾਂ ਜਿਉਂਦੇ ਆ ਰਹਿਣੀਆਂ, ਪਰ ਸਾਡੀ ਨੀਅਤ ਤੇ ਨੀਤੀ 'ਚ ਕੋਈ ਕਮੀ ਨਹੀਂ, ਅਸੀਂ ਜ਼ੋਰ ਲਾ ਰਹੇ ਹਾਂ।
ਜੀ।
ਜਿੱਥੇ ਕਮੀਆਂ ਹੈਗੀਆਂ ਨੇ ਉਹਨਾਂ ਨੂੰ ਵੀ ਸੁਧਾਰ ਕਰਾਂਗੇ, ਉਹਨਾਂ ਦਾ ਵੀ ਦੇ- ਅਹ ਜਿਹੜਾ ਨਿਰੀਖਣ ਕਰਕੇ ਅਸੀਂ ਸਾਰਾ ਪ੍ਰੋਪਰ ਜਿਹੜਾ ਉਹ ਉਹ ਸ- ਸਹੂਲਤਾਂ ਜਿਹੜੀਆਂ ਨੇ ਹਸਪਤਾਲਾਂ ਦੀ ਪ੍ਰੋਵਾਈਡ ਕਰਾਂਗੇ।
ਧੰਨਵਾਦ।